1947 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਆਜ਼ਾਦੀ ਮਿਲ ਗਈ ਹੈ ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ ਪਰ ਮੈਨੂੰ ਪਤਾ ਨਹੀਂ ਕਿ ਜੇ ਸਿੱਖ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾਸਾ ਦੇ ਹੈ ਤੇ ਜਦੋਂ ਸਵਾਲ ਸਿੱਖਾਂ ਦੀ ਆਜ਼ਾਦੀ ਦਾ ਹੁੰਦਾ ਹੈ ਫੋਟੋ ਪੇਰ ਵੋਟ ਨਹੀਂ ਪਾਉਦੇ ਹੁਣ ਦੇਖੋ ਇਸ ਸਾਲ 40 ਸਾਲ ਹੋ ਗਏ ਹੈ ਕੱਲੋਂ ਕਾਰਾ ਜਿਹੜਾ ਸਾਡੀ ਨਸਲ ਕੋਸ਼ਿਸ਼ ਕਰਦੀ ਐ ਤੇ ਹਕੂਮਤ ਨੇ ਇੰਦਰਾ ਕਾਤੀ ਤੇ ਕਾਂਗਰਸ ਨੇ ਤੇ ਭਾਜਪਾ ਦੀ ਹਕੂ ਵਾਟ ਪਾਈ ਦੇਖਿਆ ਕਿ ਇੰਦਰਾ ਕਾਤੀ ਸਾਡੀ ਦੁਰਗਾ ਪਤਾ ਹੈ ਵਾਢੀ ਦੇ ਜਹਾਤੀ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ ਹੋਛੇ ਜੋਨ ਨੂੰ ਜੰਨੂ ਕਾਰਾ ਦੇ ਸਸੇ ਮਣੋਦੇ ਆ ਪਰ 4 ਜੋਨ ਨੂੰ ਜੱਜਣ ਮੋਟਾ ਪਈ ਹੈ ਸਿੱਖਾਂ ਨੇ ਕਾਂਗਰਸ ਨੂੰ ਮੋਟਾ ਪਾਤੀਆਂ 7 ਮੈਂਬਰ ਕਾਂਗਰਸ ਨੇ ਸਿੱਖ ਫੋਰਮ ਨੇ ਪਾਰਲੀਮੈਂਟ ਦੇ ਵਿੱਚ ਭੇਜਦੇ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਏ ਤਰ ਤਰ ਤੋਂ ਤੇ ਸਾਡੀ ਪਾਰਟੀ ਨੂੰ ਕਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸੇਕ ਉਹ ਦਾ ਕਿਹੜੇ ਵੇਲੇ ਰੋਂ ਆਪਣੀ ਜ਼ਾਤੀ ਵਧਾਉਗਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਆਂ ਜਿਹੜੇ ਇੰਦੂਆਤ ਹੈ ਇੰਡੀਆ 'ਚ ਹੈ ਔਰ ਸਿੱਧੂ ਤੇ ਗੁਲਾਮ ਹੈ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ ਫੇਰ ਜੇ ਇੰਨੀ ਸਮਝ ਹੀ ਨਹੀਂ ਜੀ ਜਿਹੜੂਆਂ ਨੂੰ ਤੇ ਮੁਸਲਮਾਨਾਂ ਨੂੰ 47 ਦੇ ਵਿੱਚ ਦੱਤੀ ਬਾਤੀ ਤੇ ਆਪ ਗੁਲਾਮੀ ਹਾਸਲ ਕਰਤੀ ਫੇਰ ਰੱਬ ਵੀ ਜਾਣਦਾ ਸਿੱਖਾਂ ਤਦੋਂ ਆਪਣੀ ਜ਼ਰਦੀ ਦੀ ਗੱਲ ਤੇ ਉੱਤੇ ਉਤਰੂਗੀ ਮੈਨੂੰ ਇੰਨੇ ਸਾਲ ਬਾਅਦ ਜਦੋਂ ਜੈਤ ਕੀਤੀ ਹੈ 44 ਸਾਲ ਪਰ ਅਜੇ ਤੱਕ ਮੈਂ ਸਿਕ ਫਾਰਮ ਨੂੰ ਸਬਮਿਟ ਨਹੀਂ ਸਕਿਆ ਤੇ ਸ਼ਾਇਦ ਪਰਦੇ ਸਮੇਂ ਤੱਕ ਵੀ ਮੈਂ ਸਿਕ ਫਾਰਮ ਦੇ ਬਾਰੇ ਜਾਣ ਗਿਆ ਹੀ ਨਹੀਂ ਰਿਹਾ ਮੈਨੂੰ ਸਬਮਿਟ ਨਹੀਂ ਆਈ ਸਾਡੀ ਫਾਰਮ ਦੀ ਇਹ ਦੁਆਟੇ ਬਸਰਮਾਨ ਨੂੰ ਜਤੀ ਦੁਆਤੀ ਪਰ ਜੇ ਤੋਂ ਅਸੀ ਜਤੀ ਪਾਕਤੇ ਇਹ ਕਾਂਗਰਸ ਨੂੰ ਵੋਟ ਪਾ ਦਿੱਤੇ ਜਾਂ ਬੀਜੇਪੀ ਦਾ ਪਾਰਟੀ ਸਰਕਾਰ ਦਾ ਕਾਬੂ ਹੈ ਹੋਰ ਤੋਂ ਦੋਸਤ ਹੋਰ ਹੋਰ ਫਸਲਾ ਤੇ ਇਸ ਦੇ ਵਿੱਚ ਆਰਐਸਐਸ ਨੇ ਕਿਹਾ ਇੱਕ ਨੂੰ ਟਾਰਗੇਟ ਕਿਲ ਹੋਣੀ ਹੈ 15 ਨੂੰ 1.5 ਹਜ਼ਾਰ ਹੈ ਸਾਨੂੰ ਇਹ ਗੱਲ ਚੱਕੀ ਨਹੀਂ ਚੱਕਦੀ ਪਰ ਆਰਐਸਐਸ ਕਦੇ ਵੀ ਗੱਲ ਨਹੀਂ ਕਰਦੀ ਨਾ ਟ੍ਰਿਬਿਊਨ ਜਾਂ ਪ੍ਰੈਸ ਦੀ ਮੋਦੀ ਤੇ ਭਿੰਜਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸਿੱਖ ਜਾਤੀ ਮੱਗਦੇ ਐ ਬੇਸ਼ੱਕ ਇਥੇ ਹਿੰਦੁਸਤਾਨ ਛੋਣ ਬੇਸ਼ੱਕ ਭਾਰਤ ਛੋਣ ਉਹਨਾਂ ਨੂੰ ਗੋਲੀ ਮਾਰ ਕੇ ਬਾਹਰ ਦਿੱਤਾ ਜਾਵੇ ਇਸ ਪਾਲਿਸੀ ਦੇ ਮੱਦੇਨਜ਼ਰ ਕੈਂਡੀਡੇਟਾਂ ਦੇ ਵਿੱਚ ਛੱਡੇ ਚੰਨੋ ਮਲਖ ਨੂੰ ਸਫਦੋਲ ਸਿੰਘ ਨੂੰ ਗੱਤਾਨੀਆਂ ਦੇ ਵਿੱਚ ਖੜੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਤਤਲ ਕੀਤਾ ਗਿਆ ਐ ਸਸਨੇਟ ਕੀਤਾ ਗਿਆ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਹੈ ਔਰ ਪੰਜਾਬ ਦੇ ਵਿੱਚ ਬੂਸੇਵਾਲ ਨੂੰ ਕਰ ਦਿੱਤਾ ਹੈ ਜਿਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ ਜੇ ਬਾਦਪਾਈ ਨੇ ਕਿਹਾ ਸੀ ਬਲੂ ਸਟਾਰ ਇੰਦਰਾ ਗਾਂਧੀ ਦਾ ਇੰਦਰਾ ਗਾਂਧੀ ਤੁੜਕਾ ਪਤਾ ਹੈ ਅਡਵਾੜੀ ਨੇ ਕਿਹਾ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਔਰ ਜਿਹੜੀ ਪਾਲਿਸੀ ਹੈ ਬੀਜੇਪੀ ਆਰਐਸਐਸ ਦੀ ਜਿਹੜੇ ਸਿੱਖਾਂ ਨੂੰ ਬਾਹਰ ਤੇ ਅੰਦਰ ਕਤਲ ਕਰ ਰਹੀ ਹੈ ਸੈਸਿਡੇਟ ਕਰ ਰਹੀ ਹੈ ਉਹਦੇ ਪਰ ਇੱਕ ਕਾਂਗਰਸ ਚੋਪ ਹੈ ਜੋ ਕਰਕੇ ਹਿੰਦੂ ਸਾਫਲ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਹੁੰਦੀ ਹੈ ਉਹ ਹਿੰਦੂ ਚਾਲਾਤ ਦੀ ਤਰਜਮਾ ਨਹੀਂ ਕਰਦੀ ਹੈ ਜੇ ਤਰਜਮਾ ਨਹੀਂ ਕਰਦੀ ਹੈ ਕਾਂਗਰਸ ਨੇ ਵੀ ਨਹੀਂ ਖੰਡਨ ਕੀਤਾ ਕਿ ਸਿੱਖਾਂ ਨੂੰ ਬਾਹਰ ਤੇ ਅੰਦਰ ਪਾਰਿਆ ਜਾਂਦਾ ਜਦੋਂ ਮੈਂ ਪਾਰਲੀਮੈਂਟ ਸੀਗਾ ਮੈਂ ਸੋਨੀਆ ਗਾਂਧੀ ਨੂੰ ਜਾ ਕੇ ਮਿਲਿਆ ਮੈਂ ਕਿਹਾ ਇਹ ਤੁਸੀਂ ਵਿਰੋਧੀ ਧਿਰ ਹੋ ਬੋਲੋ ਪਰ ਇੱਕ ਸਿਆਣੇ ਕਾਂਗਰਸੀ ਨੇ ਮਨੋਂ ਲਾਪੇ ਦੇ ਗਿਆ ਔਰ ਉਹ ਕਹਿੰਦਾ ਮਾਨ ਸਾਹਿਬ ਤੁਸੀਂ ਮੱਥਾ ਨਾ ਮਾਰੋ ਇਹ ਜਿਹੜੇ ਸਿੱਖਾਂ ਦੇ ਕਤਲ ਹੋ ਰਹੀ ਹੈ ਬੀਜੇਪੀ ਆਰਐਸ ਤੋਂ ਵੱਲੋਂ ਇਹ ਸਾਡੇ ਇੰਡੀਆ ਦੀ ਕੌਮੀ ਪਾਲਿਸੀ ਹੈ ਪਰ ਜੇ ਹੁਣ ਸਿੱਖ ਸਮਝੀ ਨਾ ਤਾਂ ਹੁਣ ਤਾਂ ਸਿੱਟਾ ਬੋਲੀ ਜਾਣਾ ਨਾਲ ਖਾਲਸਾ ਨੇ ਬੋਲੀ ਜਾਣਾ ਅਸੀਂ ਬੋਲੀ ਕਰੇ ਅਜੀਤ ਤੱਕ ਬੋਲੀ ਜਾਵਾਂਗੇ ਪਰ ਕਦੋਂ ਸਾਡੀ ਸਿੱਖ ਕੌਮ ਨੂੰ ਸਮਝਾਓਗੇ ਇਹ ਮੈਨੂੰ ਵੀ ਪਤਾ ਮੈਂ ਗੁੱਸੇ ਵੀ ਹਾਂ ਨਰਾਸ਼ ਵੀ ਹਾਂ ਮੈਂ ਮੱਜੇ ਦਾ ਇੱਕ ਵੀਰੇ ਹਾਂ ਜਿੱਦੋਂ ਮੈਂ ਪੀਸੀ ਇੱਥੇ ਹਰੇਕ ਘਰ ਦੇ ਵਿੱਚ ਖੋਤਾ ਹੁੰਦਾ ਸੀਗਾ ਬੇਸਤ ਅਮੀਰ ਜੀਬੀਦਾਰ ਸੀ ਬੇਸਤ ਗਰੀਬ ਸੀ ਉਹ ਆਪਣੀਆਂ ਚੀਜ਼ਾਂ ਛੋੜੇ ਖੋਤੇ ਦੇ ਉੱਤੇ ਛੋਦਾ ਸੀ ਆਪਾ ਕਿੰਨੇ ਖੋਤਾ ਬੇਫਕੂਫ ਹੁੰਦਾ ਜ਼ਲੇਫੰਦਾ ਪਰ ਇੱਟਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ ਜੇ ਖੋਤਾ ਜਿਸੇ ਵੱਟ ਤੋਂ ਜਾਂਦਾ ਠੇਡਾ ਖਾਹ ਤੇ ਡਿਗ ਜੇ ਫੇਰ ਉਹ ਵੱਟ ਦੇ ਰਾਹ ਅੱਗੇ ਨਹੀਂ ਪੈਂਦਾ ਹੁਣ ਜੇ ਖੋਤਾ ਜਿੱਥੇ ਵੱਟ ਤੇ ਡਿਗ ਜੇ रो उ रह ते न पत सिख कॉम कंदो रा पवी खोथ स्याप करूी